ਸਾਰਿਆਂ ਦਾ ਬਹੁਤ ਬਹੁਤ ਸਤਿਕਾਰ, ਸਾਰਿਆਂ ਨੂੰ ਨਿੱਘੀ ਸਤਿ ਸ੍ਰੀ ਅਕਾਲ। ਬਸ ਚਾਰ ਕੁ ਲਾਈਨਾਂ ਕਿਤੇ ਪੜ੍ਹੀਆਂ ਸੀ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆਪਣੇ ਆਪ ਨੂੰ ਖੁਸ਼ ਰੱਖਣ ਦੀ ਜ਼ਿੰਮੇਵਾਰੀ ਤੇਰੀ ਆਪ ਖੁਦ ਦੀ ਏ, ਐਵੇਂ ਨਾ ਕਿਸੇ ਤੋਂ ਉਮੀਦ ਕਰੀਂ। ਲੁੱਟਣ ਵਾਲੇ ਮਿਲਣਗੇ ਬਥੇਰੇ, ਐਵੇਂ ਨਾ ਚਾਹਤ ਦੀ ਉਡੀਕ ਕਰੀਂ। ਵਫਾ ਵੱਟੇ ਤੈਨੂੰ ਕਿਸੇ ਨੇ ਵਫਾ ਨਹੀਂ ਦੇਣੀ, ਇਹ ਆਸ ਨਾ ਰੱਖੀਂ। ਹੰਝੂ ਮਿਲਣਗੇ ਹਾਸਿਆਂ ਵੱਟੇ ਖਾਰੇ, ਤੇ ਰੋਣਾ ਪਵੇਗਾ ਤੈਨੂੰ ਲੁਕ ਲੁਕ ਚੁਬਾਰੇ। ਇੱਥੇ ਖਰਾ ਮਿਲੂ ਕੋਈ ਪੱਕਾ ਜ਼ਬਾਨ ਦਾ, ਧੋਖੇਬਾਜ਼ ਦੁਨੀਆ ਵਿੱਚ ਇਹ ਉਮੀਦ ਨਾ ਰੱਖੀਂ। ਤੁਰ ਗਿਆਂ ਸੱਜਣਾਂ ਦੀ ਉਡੀਕ ਨਾ ਕਰੀਂ।